ਲੋਕ ਹਿੱਤ, ਲੋਕਾਂ ਦੀ ਆਵਾਜ਼।
ਏਕਤਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ। ਮਜ਼ਦੂਰ ਯੂਨੀਅਨ ਏਕਤਾ ਜਿੰਦਾਬਾਦ। ਮੁਲਾਜ਼ਮ ਯੂਨੀਅਨ ਏਕਤਾ ਜਿੰਦਾਬਾਦ। ਸਾਰੇ ਤਹਿ ਦਿਲੋਂ ਧੰਨਵਾਦੀ ਹਾਂ, ਸਾਰੇ ਸਟਾਫ ਨੇ ਸਾਡਾ ਧੰਨਵਾਦ ਕੀਤਾ ਵਾ।
ਰੋਡ ਤੇ ਪੁੱਤ ਆ ਜਾ ਇੱਥੇ।
ਜੀਤੂ, ਵਿੱਚ ਆ ਗਿਆ ਤੂੰ। ਆਹੋ। ਮਤਲਬ ਕਿ ਕਿਸਾਨ ਯੂਨੀਅਨ ਵੱਲੋਂ ਮਤਲਬ ਕਿ ਬੈਂਕ ਬੰਦ ਕਰਾਈ, ਤੁਹਾਨੂੰ ਪਹਿਲਾਂ ਨਹੀਂ ਮਤਲਬ ਕਿ ਇਸ ਬਾਰੇ ਕੋਈ
ਨਹੀਂ, ਨਹੀਂ, ਬਿਲਕੁਲ, ਮੈਂ ਪਹਿਲਾਂ ਵੀ ਜਿਸ ਤਰ੍ਹਾਂ ਇਹਨਾਂ ਨਾਲ, ਅਹੁਦੇਦਾਰਾਂ ਨਾਲ ਵੀ ਗੱਲ ਕੀਤੀ ਆ ਕਿ ਅਸੀਂ ਇਹਨਾਂ ਦੇ ਨਾਲ ਹੀ ਆ। ਠੀਕ ਹੈ ਜੀ, ਸਾਡਾ ਪੂਰਾ ਸਹਿਯੋਗ ਹੈ। ਜੇ ਬੰਦ ਦੀ ਕਾਲ ਹੈ ਤੇ ਅਸੀਂ ਬੰਦ ਕਰ ਰਹੇ ਹਾਂ।
ਮਤਲਬ ਕਿ ਤੁਸੀਂ ਸਹਿਮਤ ਜੋ ਮਤਲਬ ਕਿ ਬੰਦ ਕਰਨ ਦੇ ਵਿੱਚ ਇਹਨਾਂ ਨਾਲ?
ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਖੇਮਕਰਨ ਦੇ ਵਿੱਚ ਜਿਸ ਤਰ੍ਹਾਂ ਕਿ ਹੁਣ HDFC bank ਤੁਸੀਂ ਬੰਦ ਕਰਵਾਈ ਆ, ਕੀ ਕਹਿਣਾ ਮਤਲਬ ਕਿ ਇਹਦੇ ਵਿੱਚ?
ਇਹ ਸਰ ਜੋ ਭਾਰਤ ਬੰਦ ਦੀ ਕੱਲ੍ਹ ਪਰਸੋਂ ਤੋਂ ਕਾਲ ਮਹੀਨਾ ਹੀ ਹੋ ਗਿਆ ਚੱਲ ਰਹੀ ਸੀ, ਜੋ ਜਗਜੀਤ ਸਿੰਘ ਡੱਲੇਵਾਲ ਜੋ ਐਂਟੀ ਇੰਡੀਅਨ ਦੇ ਮਰਨ ਵਰਤ ਤੇ ਬੈਠੇ ਆ, ਉਹਨਾਂ ਨੂੰ ਮੁੱਖ ਰੱਖ ਕੇ ਇਹ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ ਤੇ ਉਹਨੂੰ ਅਸੀਂ HDFC bank ਨੂੰ ਪਹਿਲਾਂ ਖੋਲ੍ਹੀ ਸੀ, ਉਹਨਾਂ ਨੇ ਬੰਦ ਕਰਾਤੀ ਆ, ਉਹਨੇ ਠੀਕ ਉਹਨਾਂ ਬੰਦ ਕਰਤੀ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।